ਹਾਂਜੀ ਯਾਰ, ਕੀ ਹਾਲ ਚਾਲ ਸਾਰੇ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਵੀ ਮਿੱਤਰੋ, ਆਪਾਂ ਕੱਲ੍ਹ ਵਾਲਾ ਵਲੌਗ ਕਰਤਾ ਅਪਲੋਡ, ਜਿਹਨੇ ਨਹੀਂ ਦੇਖਿਆ ਜਾ ਕੇ ਦੇਖ ਲਓ। ਤੇ ਤੁਹਾਨੂੰ ਮੈਂ ਕਿਹਾ ਸੀ ਵੀ ਅਗਲੇ ਵਲੌਗ ਦੇ ਵਿੱਚ ਆਪਾਂ ਲਾਵਾਂਗੇ ਫੱਟੀਆਂ ਫੁੱਟੀਆਂ ਖੁੱਡਿਆਂ ਤੋਂ। ਪਹਿਲਾਂ ਆਹ ਖੁੱਡੇ 'ਚ ਲਾਉਂਦੇ ਆ, ਫਿਰ ਪਰਲੇ ਖੁੱਡੇ ਦੇ ਵਿੱਚ ਜਿਹੜੇ ਆਪਾਂ ਉਹ ਬਹਿਣ ਲਈ ਸਿੰਗਲ kabootar ਦੇ ਬਹਿਣ ਲਈ ਨਹੀਂ ਫੱਟੀ ਲਾਉਂਦੇ ਹੁੰਦੇ, ਉਹ ਆਪਾਂ ਆਪ ਤਿਆਰ ਕਰਾਈਆਂ ਸੀ ਤੇ ਉਹ ਆਪਾਂ ਲਾ ਲੈਣੀਆਂ, ਲਿਆ ਕੇ ਆਪਾਂ ਇੱਕ ਦੋ ਆਹ ਖੁੱਡੇ ਦੇ ਵਿੱਚ ਕੱਸ ਦਾਂਗੇ ਜੇ ਕਸੀਆਂ ਗਈਆਂ ਦਾ, ਕਿਉਂਕਿ ਉਹ ਬਾਈ ਮੇਰੇ ਹਿਸਾਬ ਨਾਲ ਡਰੈਲ ਨਾਲ ਲਾਈਆਂ ਸੀ, ਰੋਬ ਨੇ ਲਾਈਆਂ ਸੀ, ਆਪਾਂ ਨਹੀਂ ਲਾਈਆਂ ਉਹ। ਠੀਕ ਹੈ, ਆਪਣੇ ਕੋਲ ਹੁਣ ਇਸ ਟਾਈਮ ਡਰੈਲ ਹੈ ਨਹੀਂਗੀ। ਤੇ ਆਹ ਭਾਈ ਸਾਰੇ ਆਪਣੇ ਟੂਲ, ਤੇ ਮੈਂ ਕੈਮਰਾਮੈਨ ਗੋਰੀ ਦੇ ਨਾਲ ਪਹੁੰਚ ਬਾਈ ਚੱਲਿਆ ਉੱਪਰ।
ਟੂਲ
ਠੀਕ ਆ, ਲਓ ਜੀ, ਹੋਰ ਕੀ ਹਾਲ ਆ ਬਾਈ?
ਪਹਿਲਾਂ ਵੀ ਵਧੀਆ ਜੀ।
ਗੋਰੀ ਨੇ ਵੋਟਾਂ 'ਚ ਖੜਨਾ, ਸਪੋਰਟ ਕਰਿਓ। ਹਾਂਜੀ ਹਾਂਜੀ, ਚੱਲ ਗਏ ਫਿਰ। ਗੋਰੀ ਬਾਈ ਕੈਮਰਾ ਫੜ ਕੇ ਰੱਖੂਗਾ। ਤੇ ਲੋਰ ਪਹਿਲਾਂ ਯਾਰ ਰਸਾ ਰਸਾ ਬੰਨ ਲਾ ਮੇਰਾ ਬਾਈ ਕਰੜਾ।
ਮੈਂ ਤਾਂ ਲੋਟ ਡਿੱਗੀ ਜਾਂਦੀ ਆ।
ਲਓ ਜੀ, ਆਹ ਬਾਈ ਪਲਾਸ ਆ, ਤੁਸੀਂ ਵੀ ਕਹਿੰਦੇ ਹੋਗੇ ਕੀ ਇਹ ਭਕਾਈ ਮਾਰਦਾ। ਤੇ ਆਹ ਹੈਗਾ ਟੈਸਟਮੈਨ, ਆਹ ਹੈਗਾ ਵੱਡਾ ਪੇਚਕਾ, ਆਹ ਹੈਗਾ ਛੋਟਾ ਪੇਚਕਾ। ਚਲਾਓ ਬਈ। ਤੇ kabootar ਆਪਾਂ ਕੱਢਦੇ ਆਂ ਬਾਹਰ ਜਾਲ 'ਚ ਅੱਜ ਇਹਨਾਂ ਨੂੰ ਵੀ ਧੁੱਪੇ, ਪਰ ਨਹੀਂ ਯਾਰ ਹਨਾ, ਕੰਮ ਖਤਰੇ ਵਾਲਾ ਸੇਵਕ ਨਹੀਂ ਪਾਣੇ।
ਏਦਾਂ ਹੀ ਚੱਕ ਦੋ ਫੱਟੇ।
ਆਈ ਤਾਂ ਹੀ ਬਸ ਤੂੰ ਆਇਆ ਬਸ ਕੋਲੇ ਤੇ ਸ਼ੂਟ ਕਰ ਲਾ ਬਸ। ਆ ਲੈ,
ਚੱਲ।
ਲਓ ਜੀ, ਇੱਥੋਂ ਕੰਮ ਸ਼ੁਰੂ ਕਰਤਾ। ਇੱਧਰ ਦਿਖਾਈ ਮਾੜਾ ਆ, ਲੱਗ ਗਿਆ ਨਾ ਨਟ ਘੁੰਮਣ।
ਇਹ ਜਿਹੜੇ ਆਪਾਂ ਫੱਟੀਆਂ ਲਾਈਆਂ ਹੋਈਆਂ ਇਹਨਾਂ ਦੇ ਬਹਿਣ ਵਾਸਤੇ, ਤੇ ਉਹ ਸਾਹਮਣੇ ਇੱਕ ਜਿਹੜਾ ਵੇਖਿਆ ਤੁਸੀਂ ਟੋਕਰੀ।
ਇਹ ਸਾਰੀਆਂ ਖੋਲਣੀਆਂ ਕਿਉਂਕਿ ਬਾਈ ਆਪਾਂ ਖੁੱਡੇ ਵੀ ਢਾਉਣੇ ਆ, ਠੀਕ ਆ, ਬਾਅਦ ਚ ਵੀ ਲਾਉਣੀਆਂ ਖੋਲਣੀਆਂ ਪੈਣੀਆਂ।
ਨਵੀਂ ਅਪਡੇਟ ਆਊਗੀ, ਨਵੀਂ ਅਪਡੇਟ ਲੈ ਕੇ ਆਵਾਂਗੇ ਖੁੱਡਿਆਂ 'ਚ ਆਪਾਂ। ਓਕੇ,
ਹੂੰ, ਇਹਨਾਂ ਚ ਨਹੀਂ ਨਾ ਥੱਲੇ ਵਾਲਾ ਚ।
ਥੱਲੇ ਵਾਲਾ ਚੀਜ਼ ਉਹੀ
ਹਾਂ ਹਾਂ, ਇੱਥੇ ਨਹੀਂ, ਹੁਣ ਸੈਟਅਪ ਸਾਰਾ ਨਵਾਂ ਤਿਆਰ ਕਰਾਂਗੇ ਤੇ ਉਹ ਬਸ ਬਾਜ਼ੀਆਂ ਤੋਂ ਪਹਿਲਾਂ ਪਹਿਲਾਂ ਕਰ ਲੈਨੇ ਆਪਾਂ। ਆ ਲਓ, ਇਹ ਦੇਖਦੇ ਆ ਆਪਾਂ ਗਿੱਟੀਆਂ ਲਾਈ ਹੈ ਕਿ ਬਿਨਾਂ ਗਿੱਟੀਆਂ ਤੋਂ ਆ। ਜੇ ਬਿਨਾਂ ਗਿੱਟੀਆਂ ਤੋਂ ਹੋਈ ਨਾ, ਆਪਾਂ ਥੱਲੇ ਆਪਾਂ ਹੀ ਚੱਕ ਦੇਣਾ, ਕਿਉਂਕਿ ਉੱਥੇ ਜੋੜੇ ਆਹ ਲੈ ਗਿੱਟੀਆਂ ਨਹੀਂ ਆ ਬਾਈ, ਕਿਆ ਹੁਣ ਤਾਂ ਹੀ ਨਾ ਖੜੀਆਂ ਇਹ।
ਵੇਖੋ ਇੱਥੇ ਲੈਤੀ ਆ
ਆ ਲਓ, ਆ ਦਿਖਾਈ ਕੈਮਰਾਮੈਨ, ਆਹ ਦੇਖੋ ਇੱਧਰ ਕੀ ਚੀਜ਼ ਆ, ਮਕੜੀ ਜੀ ਆ ਦੇ। ਆ ਲੈ ਮੈਨੂੰ ਦਿਖਾ, ਆਹ ਦੇਖੋ ਇੱਧਰ ਕਿਆ ਸੀ, ਉਹ ਕਿੱਧਰ ਗਈ? ਹਾਂ, ਆ ਰਹੀ ਹੈ, ਦੇਖੋ ਕੀ ਆ ਉਹਦੇ ਵਿੱਚ ਵੀ ਜੀਜ ਕਿੰਨੇ ਬਣੇ ਪਏ ਆ।
ਸ਼ੋਲ ਜਿਹਾ ਵਧੀਆ।
ਆ ਵੇ, ਆ ਰਹੀ ਗਿੱਟੀ, ਇੱਕ ਲੱਗੀ ਇੱਧਰ, ਦੂਜੀ ਲੱਗੀ ਆ।
ਹੂੰ
ਹੁਣ ਆਹ ਖੋਲਦੇ ਆ, ਠੀਕ ਆ। ਲਓ ਜੀ, ਆਹ ਦੋਨੇ ਖੋਲਤੇ ਆ ਤੇ ਆਹ ਹੁਣ ਤੀਜਾ ਵਾ। ਇਹ ਹੈਗੇ ਬਾਈ ਟੋਟਲ ਛੇ, ਦੋ ਤਾਂ ਲੱਗੇ ਆ, ਇੱਕ ਆਹ ਇੱਧਰ, ਇੱਕ ਉਹ ਪਿੱਛੇ। ਇਹ ਸਭ ਆਪਾਂ ਚੱਕਦਾ ਦਾ ਡੇਰਾ ਲਾਈਏ, ਕੰਮ ਰਲਾ ਆ।
ਤੇ ਬਾਕੀ
ਆ ਜਾ ਆ ਜਾ। ਇਹ ਨਾ ਸਾਫ ਸੂਫ ਕਰਕੇ ਆਪਾਂ ਨਾ ਆਪਾਂ ਥੱਲੇ ਜਿਹੜੇ ਖੁੱਡੇ ਪਾਵਾਂਗੇ ਉਹਨਾਂ ਚ ਲਾ ਲਾਂਗੇ, ਉਹਨਾਂ ਨੂੰ ਸਾਂਭ ਕੇ ਰੱਖ ਲੈਨੇ ਆਪਾਂ, ਆਪ ਨਹੀਂ ਲਾਉਂਦੇ ਕਿਉਂਕਿ ਇਹ ਬਾਈ ਡਰੈਲਣਾ ਲੱਗੇ ਸੀ, ਡਰੈਲਣਾ ਹੀ ਲੱਗਣਗੇ।
ਨਾਲੇ ਇਹਨਾਂ ਦੀ ਮਜ਼ਬੂਤੀ ਬਣੀ ਰਹਿੰਦੀ ਆ। ਡਰੈਲ ਨਾ ਆਹ ਗਿੱਟੀਆਂ ਲੱਗੀਆਂ ਨਾ, ਇਹਨਾਂ ਨਾਲ ਫਿਰ ਮਜ਼ਬੂਤੀ ਬਣੀ ਰਹਿੰਦੀ। ਆਹ ਪਵਾਂਸ ਵੀ ਕੱਢ ਦਿੰਦੇ, ਮੈਂ ਤੇ ਨੁੰਨੇ ਨੇ ਮੇਰੇ ਹਿਸਾਬ ਨਾਲ ਲਾਇਆ ਸੀਗਾ। ਆਹ ਦੇਖੋ ਸਾਡੇ ਆਪਦੇ ਪੰਗੇ ਪੁੰਗੇ ਕੀਤੇ ਵਿਆਹ ਦੇ ਸੀਮੈਂਟ ਜਿਹਾ ਲੈਂਦਾ ਆਹ ਦੇ।
ਇਹ ਦੂਜੇ ਅੰਡਰਗਰਾਉਂਡ ਆ ਕੰਮ।
ਹਾਂ, ਉਹਦੇ ਤੇ ਫਸਾਇਆ ਹੋਇਆ ਸੀ।
ਤੇ ਉਧਰ ਓਪਨ ਜੈਪਸੀ ਆ ਰੱਖਿਆ
ਇਹ ਪਤਾ ਇਹ ਕੀ ਕੀਤਾ, ਮੈਂ ਤੁਹਾਨੂੰ ਦੱਸਦਾ। ਖੁੱਡੇ ਉੱਤੇ ਇੱਕ ਬੰਦਾ ਲੰਮਾ ਪੈ ਗਿਆ, ਉਹਨੇ ਇੱਧਰ ਹੱਥ ਲਾ ਲਿਆ ਏ ਵੀ ਰੋੜਾ ਉਧਰ ਨਾ ਡਿੱਗੇ। ਇੱਧਰੋਂ ਛੈਣੀਆਂ ਨਾਲ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਰੋੜਾ ਪੂਰਾ ਪੂਰਾ ਕੱਢਤਾ।
ਕੱਟਤਾ।
ਮੁੜ ਕੇ ਉਧਰ ਹੱਥ ਨਾਲ ਫੇਰ ਖੁੱਡੇ ਉੱਤੇ ਲੰਮਾ ਪੈ ਕੇ ਸੀਮੈਂਟ ਲਾਤਾ ਤੇ ਖੱਡਾ ਬੰਦ ਕਰਤਾ। ਠੀਕ ਹੈ ਜੀ।
ਤੇ ਇੱਧਰ ਰੌਸ਼ਨਦਾਨ ਚੌਕ
ਤੇ ਉਦੋਂ ਬਾਅਦ ਹਾਂ ਇੱਧਰ ਅਸੀਂ ਆਹ ਦੇਖ ਲਓ ਲੀਰ ਨੇ ਬੰਨਿਆ ਹੋਇਆ, ਨਹੀਂ ਲੀਰ ਨਾ, ਹਾਂ ਨਹੀਂ ਫਸਾ ਤਾਂ ਹੱਥ ਇੱਧਰ ਤਾਂ ਇੱਧਰੋਂ ਨਿਕਲਦਾ ਹੀ ਨਹੀਂ, ਉਹ ਫਸਿਆ ਹੋਈ ਹੈ ਲੀਰ ਤਾਂ ਉਹ ਬੰਨੀ ਸੀ ਪਹਿਲਾਂ, ਉਹ ਟੁੱਟ ਗਈ ਆ ਖੰਗਲ।
ਲੀਰਨ।
ਲੀਰ ਨੇ ਤਾਂ ਉਹ ਬੰਨੀ ਸੀ, ਫਰਨੈਲ ਦੀ ਗੋਲੀ ਸੀ। ਤੇ ਉਹੀ ਆਹ ਦੇਖ ਲਓ ਲੈ ਹਿੱਲੀ ਜਾਂਦਾ ਲੈ, ਬਾਬਾ ਕੱਢ ਹੀ ਦੇਣਾ ਹੁਣ ਇਹ। ਤੇ ਆਪਾਂ ਆਹ ਖੋਲਦੇ ਆ, ਉਦੋਂ ਬਾਅਦ ਇੱਥੇ ਨਾ ਇਹਨਾਂ ਨੇ ਆਂਡੇ ਧਰੇ ਵੇ, ਉਹਦੇ ਕਰੀ ਮਾੜਾ ਕੈਮਰਾ। ਇਹ ਆਹ ਦੇਖੋ ਇਹਨਾਂ ਨੇ ਆਂਡੇ ਧਰੇ ਆ, ਇਹ ਵੀ ਆਪਾਂ ਤਾਂ ਹੀ ਛਿੱਕੂ ਖੋਲਣਾ ਵਾਲਾ। ਇਹਨੂੰ ਆਪਾਂ ਬਾਜੀ ਛੱਡਣਾ, ਐਵੇਂ ਇਹਦਾ ਆਂਡਿਆਂ ਦੇ ਚੱਕਰਾਂ 'ਚ ਪਈ ਆ। ਸ਼ੇਰਾ ਨਾ ਪੁੱਤ।
ਚਲੋ ਜੀ, ਲਓ ਵੀ ਮਿੱਤਰੋ,
ਆ ਨਾ ਬਾਈ ਅੜੀ ਕਰਦਾ ਸੀ, ਇਹ ਹੈਗੀ ਆ ਮੇਖ, ਇਹ 'ਚ ਉਵੇਂ ਨਹੀਂ ਲੱਗਿਆ, ਪੇਚ ਨਹੀਂ ਲੱਗਿਆ। ਇਹਨੂੰ ਹੁਣ ਆਪਾਂ ਪਲਾਸ ਪਾ ਕੇ ਖਿੱਚ ਲੈਨੇ ਫਿਰ। ਆਹ ਦੇ
ਆਉਂਦੇ ਆਉਂਦੇ ਆ ਗਈ ਆ ਗਈ ਆ ਗਈ। ਚਲੋ ਜੀ, ਲਓ ਵੀ ਮਿੱਤਰੋ,
ਚੱਕ ਹੋ ਗਈ। ਇਹ ਫੱਟੀ ਨੰਬਰ ਹੈਗੀ ਆ ਤਿੰਨ, ਨਹੀਂ ਚਾਰ, ਸੱਚ ਚਾਰ।
ਚਾਰ ਚਾਰ।
ਓਕੇ। ਲਓ ਵੀ ਮਿੱਤਰੋ, ਇੱਧਰ ਹੋਰ ਹੀ ਜੱਬ ਖੜਾ ਹੋ ਗਿਆ। ਮੈਂ ਨਾ ਇੱਧਰੋਂ ਫੱਟੀਆਂ ਫੁੱਟੀਆਂ ਕੱਢ ਕੇ ਹਟਿਆ ਸੀਗਾ ਤੇ ਆਪਣਾ ਨਾ ਬੱਚਾ ਮੇਰੇ ਹੱਥੋਂ ਨਿਕਲ ਗਿਆ। ਆ ਬੈਠਾ ਖੁੱਡੇ ਉੱਤੇ, ਹੱਥੋਂ ਨਿਕਲ ਕੇ ਤੇ ਇੱਥੇ ਹੀ ਬਹਿ ਗਿਆ, ਹਜੇ ਤਾਂ ਬਚਤ ਹੋ ਗਈ। ਤੇ ਮੈਂ ਵੀ ਇੱਧਰੋਂ ਤਿਆਰੀ ਵਿਖਾਤੀ ਆ। ਆਹ ਲਾਤੀ ਛਤਰੀ, ਉੱਤੇ ਬੰਨਤਾ ਜਾਨਵਰ, ਇੱਧਰ ਲਾਤਾ ਬਾਈ ਜਾਲ। ਠੀਕ ਆ, ਹੁਣ ਦੇਖਦੇ ਆ ਆਉਂਦਾ ਕਿ ਨਹੀਂ। ਛੇੜਦੇ ਨਹੀਂ ਆਪਾਂ, ਆਪਦੇ ਆਪ ਦੇਖਦੇ ਆ ਕੀ ਕਰਦਾ ਇਹ। ਜਿਸ ਤੱਕ ਮੈਨੂੰ ਯਕੀਨ ਨਹੀਂ ਜਾਂਦਾ ਕਿ ਨਸਲ ਆਪਣੀ ਇਹ ਕਾਮਯਾਬ ਆ। ਤੇ ਇੱਧਰ ਤੁਹਾਨੂੰ ਦਿਖਾ ਦਿੰਦਾ ਮੈਂ, ਕਰਤਾ ਓਕੇ ਰਿਪੋਰਟਾਂ ਕਲੀਅਰ। ਮੈਂ ਕੁੱਜੀ ਭਰ ਕੇ ਰੱਖਤੀ ਇਹਨਾਂ ਨੂੰ। ਆਹ ਲਾਤੀਆਂ ਬਈ ਇੱਥੇ ਲੱਗੀਆਂ ਸੀ, ਆਹ ਦੇਖ ਲਓ ਲੈ। ਠੀਕ ਆ, ਉਹ ਵੇ ਸਾਹਮਣੇ ਲੱਗੀਆਂ ਸੀ, ਓਕੇ ਰਿਪੋਰਟਾਂ ਕਰਤਾ। ਆ ਵੀ ਵਾਂਸ ਕੱਢਦੇ ਆ, ਉਹ ਆਉਂਦਾ ਬਾਬਕੀ ਨੇ ਥੱਲੇ ਉੱਠ ਗਏ ਯਾਰ, ਉਹਨੂੰ ਨਾਲ ਲਾ ਕੇ ਕੱਢਦੇ ਆ, ਨਾਲੇ ਫਿਰ ਉਹ ਖੱਡਾ ਵੀ ਬੰਦ ਕਰ ਦਾਂਗੇ ਉਹ ਵਾਲਾ। ਕੋਈ ਚੀਜ਼ ਚੂਜ਼ ਰੋੜਾ ਰਾੜਾ ਫਸਾ ਕੇ ਮਿੱਟੀ ਮੁੱਟੀ ਲਾ ਦਿੰਦੇ ਆ। ਆਹ ਇਕੱਲਾ ਰਹਿ ਗਿਆ, ਇਹਨੂੰ ਵੀ ਕੱਢ ਦਿੰਦੇ ਆ, ਕਿਉਂਕਿ ਨਹੀਂ ਫਿਰ ਇਹਨਾਂ ਨੇ ਰੌਸ਼ਨਦਾਨ 'ਚ ਵੈਸੇ ਵੀ ਇਹ ਬਹਿ ਜਾਂਦੇ, ਇਹਨਾਂ ਕੋਲੇ ਆਹ ਹੈਗਾ ਇੱਕ ਐਡਵਾਂਟੇਜ। ਚਲੋ ਕੋਈ ਨਹੀਂ, ਇਹਦੇ ਇਹਨਾਂ ਰੌਸ਼ਨਦਾਨ ਤਾਂ ਨਹੀਂ ਕੱਢ ਸਕਦੇ, ਜਿੰਨਾ ਕੁ ਆਪਣੇ ਵੱਸ ਦੀ ਗੱਲ ਉਹਨਾਂ ਕੁ ਤਾਂ ਕਰੀਏ। ਆਹ ਫਿਰ ਕੱਢ ਦਿੰਦੇ ਆ। ਐਂ ਹੋ ਗਿਆ ਖੱਲਰ ਜਿਹਾ ਸਾਰਾ ਥੱਲੇ ਚੱਕਤਾ, ਥੱਲੇ ਸੜਤਾ ਸਾਰਾ। ਠੀਕ ਹੈ ਜੀ। ਲਓ ਜੀ, ਇਹਨੂੰ ਬੈਠਾ ਰਹਿਣ ਦਿੰਦੇ ਆਪਾਂ ਨਾ, ਟਰੇਆਂ ਲਿਆ ਕੇ ਰੱਖਦੇ ਆ, ਦੇਖਦੇ ਉਹਨਾਂ ਟਾਈਮ ਕੀ ਕਰਦਾ ਇਹ। ਥੱਲੇ ਉਤਰਦੇ ਆ। ਆ ਜਾਲ 'ਚ ਆਪਾਂ ਜਾਨਵਰ ਪਾਈ ਤੇ ਛਤਰੀ ਦੀ ਬੰਨਤਾ ਵਾ ਥੱਲੇ, ਮੈਂ ਟਰੇਆਂ ਲੈ ਆਵਾਂ, ਉਹਨਾਂ ਟਾਈਮ ਦੇਖਦੇ ਆ। ਜੇ ਤਾਂ ਆ ਗਿਆ ਛਤਰੀ ਤੇ ਇੱਧਰ ਫਿਰ ਖੁੱਡਾ ਖੋਲ ਦਾਂਗੇ। ਮੈਂ ਇਹਦਾ ਨਾ ਕੁੰਡਾ ਨਹੀਂ ਲਾਇਆ ਇੱਧਰਲੇ ਖੁੱਡੇ ਦਾ, ਆਹ ਦੇਖ ਲਓ ਖੁੱਲ੍ਹਾ ਹੀ ਆ। ਇਹਦਾ ਰਿਸਕ ਵੀ ਆ ਵੀ ਹੋਰ ਨਾ ਬਿੱਲੀ ਆ ਕੇ, ਪਰ ਮੈਂ ਜਾਣਾ ਨਹੀਂ ਥੱਲੇ। ਆਹ ਪੰਗਾ ਬਾਈ, ਸਾਰੀਆਂ ਫੱਟੀਆਂ ਆਹ ਰੰਗਾਂ ਸਾਰੀਆਂ ਖੋਲਤੀਆਂ, ਆਹ ਪਏ ਆਪਣੇ ਸੰਦ ਜਿਹੜੇ। ਠੀਕ ਹੈ ਜੀ, ਆਹ ਇਹਦੇ ਚ ਨਟ ਬੋਲਟ ਸਾਰੇ ਆ ਰੱਖਤੇ ਇਕੱਠੇ ਕਰਕੇ ਆਦੇ। ਓਕੇ, ਹੁਣ ਮੈਂ ਦਾਣੇ ਲੈ ਕੇ ਆਉਣਾ, ਫਿਰ ਦੇਖਦੇ ਆ ਇਹ ਕੀ ਕਰਦਾ, ਨਾਲੇ ਸਮਾਨ ਥੱਲੇ ਪਹੁੰਚਾਉਂਦੇ ਆ। ਆਹ ਬੈਠਾ ਬਾਈ, ਆ ਬੈਠਾ ਮੋਨ ਸ੍ਰੀ ਚੱਕੀ, ਜੇ ਆ ਜਾਵੇ ਤਾਂ ਚੰਗੀ ਗੱਲ ਹੈ ਯਾਰ। ਆਹ ਲੱਗੇ ਆਪਣੇ ਜਾਲ ਛਤਰੀ। ਇਹ ਤਾਂ ਕੰਮ ਯਾਰ ਔਖਾ ਹੀ ਹੋ ਗਿਆ ਬਾਈ ਯਾਰ, ਹੱਥੋਂ ਨਿਕਲ ਗਿਆ। ਮੈਂ ਨਾ ਤਾਂ ਬਿਠਾਉਣ ਲੱਗਿਆ ਸੀ, ਮੈਂ ਚੱਲ ਕੋਈ ਨਹੀਂ, ਜੇ ਅੱਜ ਆ ਕੇ ਛਤਰੀ ਤੇ ਬੈਠਾ ਰਿਹਾ ਨਾ, ਹੁਣ ਇੱਧਰੋਂ ਉੱਡ ਕੇ ਆ ਕੇ ਛਤਰੀ ਤੇ ਬਹਿ ਗਿਆ, ਬੈਠਾ ਰਹਿਣ ਦਾਂਗੇ ਦਸ ਪੰਦਰਾਂ ਮਿੰਟ, ਮੁੜ ਕੇ ਖੁੱਡਾ ਖੋਲ ਦਾਂਗੇ, ਆਪੇ ਜਾ ਵੜੂਗਾ। ਤੇ ਤੁਹਾਨੂੰ ਆ ਵੀ ਜਾਨਵਰ ਦਿਖਾਉਣਾ। ਬੈਠੇ ਆ ਬਈ ਆਂਡਿਆਂ ਉਂਡਿਆਂ ਤੇ, ਕੋਈ ਚੱਕਰ ਨਹੀਂ, ਕਾਹਨੂੰ ਛੇੜਦੇ ਆਪਾਂ, ਟਰੇ ਰੱਖ ਦਿੰਨੇ ਆ। ਕਰੂਗਾ ਕੋਈ ਹਰਕਤ। ਹਾ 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 ਹਾ। ਹੋ ਪਿੰਡਾ ਛਣਕਾ ਲੈ, ਲੈ ਵੀ ਲੈ ਵੀ ਲੈ ਵੀ। ਹਾ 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 ਹਾ। ਆਜਾ ਆਜਾ ਆਜਾ। ਹਾ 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 ਹਾ। ਆਜਾ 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 ਆਜਾ। ਹਾ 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 ਹਾ। ਆਜਾ ਓਏ ਆਜਾ ਆਜਾ। ਹਾ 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 ਹਾ। ਆਜਾ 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 ਆਜਾ। ਹਾ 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 ਹਾ। ਆਜਾ ਓਏ। ਹਾ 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 ਹਾ। ਦੇਖਦਾ ਤਾਂ ਹੈਗਾ ਯਾਰ, ਬਾਕੀ ਇਹ ਤਾਂ ਪਤਾ ਨਹੀਂ ਕੋਈ ਕਿੱਧਰ ਨੂੰ ਲੰਘ ਜੇ। ਚੱਲ ਕੋਈ ਨਹੀਂ, ਆਪਾਂ ਆਪਦਾ ਐਫਰਟ ਲਾਵਾਂਗੇ, ਜਿੰਨਾ ਹੋ ਸਕੇ ਇਹਨੂੰ ਕੈਚ ਕਰਨ ਦੀ ਕੋਸ਼ਿਸ਼ ਕਰਾਂਗੇ। ਦੌ ਨਿਕਲ ਗਿਆ ਤਾਂ ਫਿਰ ਨਿਕਲ ਗਿਆ, ਕੋਈ ਚੱਕਰ ਨਹੀਂ। ਉਹ ਪਿੰਡਾਂ ਦਾ ਛਣਕਾਈ ਜਾਂਦਾ। ਚੱਲ ਬੇਟਾ ਛਤਰੀ ਤੇ ਜਾ ਵੜਾ ਬਾਈ, ਤੈਨੂੰ ਇੰਨੇ ਦਿਨ ਹੋ ਗਏ ਬਿਠਾਉਂਦੇ ਨੂੰ, ਜਾਲ ਚ ਪਾਉਂਦੇ ਨੂੰ ਯਾਰ, ਉਹੀ ਕੰਮ ਨਾ ਕਰਦੀ ਬਾਈ ਬਣਾ। ਜਿੱਥੇ ਤੱਕ ਮੈਨੂੰ ਲੱਗਦਾ ਜਾਂਦਾ ਤਾਂ ਹੈ ਨਹੀਂ ਯਾਰ, ਇਹਨੇ ਉੱਡਣਾ ਹੁੰਦਾ ਹੁਣ ਨੂੰ ਫੁਰਰ ਹੋ ਜਾਂਦਾ, ਜਾਊਗਾ ਛਤਰੀ ਤੇ। ਚੱਲ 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 ਸ਼ੇਰ ਬਣਿਆ, ਚੱਲ ਭੱਜ ਭੱਜ ਭੱਜ, ਚੱਲ ਵੀ ਚੱਲ ਵੀ ਚੱਲ ਵੀ ਚੱਲ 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 ਚੱਲ। ਛਤਰੀ ਤੇ ਜਾ ਵੜੂਗਾ ਮੇਰੇ ਹਿਸਾਬ ਨਾਲ। ਹੇ ਹਾ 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 ਹਾ। ਛਤਰੀ ਨਾ ਇਹ ਧੋਚੀ ਆ। ਆ ਉੱਡ ਖੜਿਆ ਉੱਡ ਖੜਿਆ ਉੱਡ ਖੜਿਆ, ਕਿੱਧਰ ਨੂੰ ਜਾਂਦਾ ਕਿੱਧਰ ਨੂੰ ਇਹ, ਮੈਨੂੰ ਤੇ ਇਹਦੀ ਨਹੀਂ ਸਮਝ ਲੱਗਦੀ। ਉਹ ਬਾਈ ਜੀ ਸਿੱਧਾ ਲੰਘ ਜੇ ਉਧਰ ਜਾਲ ਛਤਰੀ, ਚਲੋ ਇੱਧਰ ਨਹੀਂ ਆਉਣਾ, ਚੱਲ ਉਧਰ ਚੱਲ ਚੱਲ ਚੱਲ। ਲੈ ਇਹ ਇੱਧਰ ਨੂੰ ਹੀ ਵੇਂਦਾ ਯਾਰ, ਮੈਨੂੰ ਤਾਂ ਆਏ ਆ ਇੱਧਰ ਨੂੰ ਨਾ ਲੰਘ ਜਾਵੇ ਕਿਤੇ ਸਾਹਮਣੇ। ਆਹ ਵੇ ਇੱਧਰ ਲੇਰ ਗਿਆ, ਖਤਰਨਾਕ ਇੱਧਰੋਂ ਯਾਰ ਬਹੁਤ ਘੱਟ ਬੱਚੇ ਮੁੜਦੇ ਆ। ਓਏ ਆ ਹਾ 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 ਹਾ। ਉਹ ਉੱਡ ਗਿਆ ਬਾਈ, ਗੇੜਿਆਂ ਤੇ ਹੋ ਗਿਆ ਤਾਂ ਇਹ ਤਾਂ ਕੰਮ ਹੀ ਸੇਵਕਾ ਖਤਰੇ ਵਾਲਾ ਹੋ ਗਿਆ। ਆ ਹਾ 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 ਹਾ। ਆਜਾ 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 ਆਜਾ। ਚੱਲ ਦੇਖਦੇ ਆ ਕੀ ਕਰਦਾ ਇਹ। ਛਤਰੀ ਇੱਕ ਹੋਰ ਲੈ ਕੇ ਜਾਂਦਾ ਮੈਂ, ਆ ਰਿਹਾ। ਉਧਰੋਂ ਤਾਂ ਆਪਣਾ kabootar ਬੜਕੀ ਜਾਂਦਾ, ਹੋ ਫਿਰਦਾ, ਹੋ ਵੇ ਆਉਂਦਾ, ਆ ਵੇ ਟਿੱਕੀ ਜਿਹਾ ਬਣਿਆ ਫਿਰਦਾ ਆ ਵੇ ਰਿਹਾ। ਬਲਰ ਹੋ ਜਾਂਦੀ ਧੁੱਪ ਕਰਕੇ, ਸੂਰਜ ਇੱਧਰ। ਤੇ ਆ ਆਪਣਾ ਲਾਲ ਚੀਨਾ ਆਪਣਾ ਆਹ ਛਤਰੀ ਤੇ ਬੰਨ ਦਿੰਨੇ ਆ। ਆ ਲੋ ਬਹਿ ਗਿਆ ਬਹਿ ਗਿਆ ਬਹਿ ਗਿਆ, ਚੱਕ ਇਹ ਵੀ ਬੰਨਤਾ, ਇਹ ਵੀ ਕੰਮ ਨਿਬੜ ਗਿਆ। ਹੁਣ ਦੇਖਦੇ ਆ ਕਿੱਧਰ ਗਿਆ।
ਕਿੱਧਰ ਗੁੱਛ ਮਾਰ ਗਿਆ? ਲਓ ਵੀ ਮਿੱਤਰੋ, ਉਹ ਬੱਚਾ ਤੇ ਪਿੱਪਲ ਤੇ ਬਹਿ ਗਿਆ ਵਾ। ਛਤਰੀਆਂ ਪੋਚੀਆਂ ਲਾ ਤੀਆਂ। ਆਹ ਦੇਖ ਲਓ, ਇੱਧਰ ਵੀ ਉੱਧਰ ਵੀ। ਆ ਜਾਲ ਨੂੰ ਵੀ ਉੱਚਾ ਲਾ ਦਿੰਨੇ ਆ ਵਾਲੀ ਢਾਂਗੀ ਤੇ, ਤੇ ਉਹ ਵਾਲੇ ਪਿੱਪਲ ਤੇ ਬਹਿ ਗਿਆ ਉਹ ਆਹ ਵਾਲੇ ਤੇ। ਠੀਕ ਆ, ਆ ਜੂਗਾ, ਚੱਲ ਕੋਈ ਨਹੀਂ। ਛਤਰੀਆਂ ਆਪਾਂ ਲਾ ਦਿੰਨੇ ਆ। ਇੱਧਰ ਜਿਹੜਾ ਲਾਲ ਚੀਨਾ ਬੰਨਿਆ ਲਮਕਦਾ ਸੀਗਾ, ਇਹਨੂੰ ਆਪਾਂ ਖੋਲ ਦਿੰਨੇ ਆ। ਇੱਧਰ ਜਿਹੜਾ ਚਿੱਟੀਆਂ ਦਾ ਬੰਨਿਆ, ਇਹਨੂੰ ਬੰਨਿਆ ਰਹਿਣ ਦਿੰਨੇ ਆ। ਤੇ ਆਹ ਛਤਰੀ ਇੱਥੇ ਤਾਂ ਲਾਤੀ ਬਈ ਉੱਚੀ ਕਰਕੇ, ਕਿਉਂਕਿ ਇੱਥੇ ਹੀ ਮੈਨੂੰ ਬਿਠਾਉਂਦਾ ਹੁੰਦਾ ਸੀਗਾ ਮੈਂ। ਆਪੇ ਆਉਣਾ ਹੋਇਆ ਆ ਜੂਗਾ ਯਾਰ ਨਸਲਾ, ਆਪਾਂ ਨੀ ਕਦੇ ਇੰਨੀ ਟੈਨਸ਼ਨ ਲਈਦੀ, ਕੋਈ ਚੱਕਰ ਨਹੀਂ। ਵਿੱਚ ਦਸ ਦਸ ਦਿਨ ਦਾਣੇ ਹੋਰ ਬਹਿ ਕੇ ਨਿਕਲ ਖਾ ਕੇ ਨਿਕਲ ਜਾਂਦਾ, ਫਿਰ ਵੀ ਇਹਨੇ ਜਾਣਾ ਹੀ ਸੀਗਾ। ਅੱਜ ਨਿਕਲ ਗਿਆ ਚਾਰ ਦਿਨ ਪਹਿਲਾਂ, ਕੋਈ ਚੱਕਰ ਨਹੀਂ। ਜੇ ਆਪਣੇ ਕਰਮਾਂ 'ਚ ਦਾਣੇ ਹੋਏ ਤੇ ਵਾਪਸ ਆ ਜਾਊਗਾ। ਨਹੀਂ ਬਾ ਠੀਕ ਆ, ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ। ਤੇ ਆਹ ਆਪਾਂ ਦੋ ਜਾਲ 'ਚ ਇਹਨਾਂ ਨੂੰ ਪਾਏ ਰਹਿਣ ਦਿੰਦੇ, ਇਹਨੂੰ ਬਾਅਦ 'ਚ ਕੱਢ ਦਾਂਗੇ, ਵੇਖ ਲੈਂਦੇ ਆ ਦੋ ਕੁ ਚਾਰ ਘੰਟਾ ਤੱਕ ਦੁਬਾਰਾ ਆ ਕੇ ਟਰੇਆਂ ਭਰ ਕੇ ਰੱਖ ਦਿੰਦੇ ਖੁੱਡੇ 'ਚ। ਤੇ ਠੀਕ ਆ ਬਾਈ, ਇਹ ਵਲੌਗ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। ਬਾਏ ਮਿੱਤਰੋ। ਤੇ ਇੱਧਰਲੀਆਂ ਸੱਚ ਫੱਟੀਆਂ ਵੀ ਕੱਢਣੀਆਂ ਸੀ ਆਪਾਂ, ਆਲੂ ਇਹ ਤੁਹਾਡੇ ਸਾਹਮਣੇ ਸਾਹਮਣੇ ਹੁਣੇ ਹੁਣੇ ਲਾ ਦਿੰਨੇ ਆ। ਆਹ ਤਾਂ ਇੱਧਰ ਐਂ ਜਗਾੜ ਲਾਇਆ ਵਾ, ਆਹ ਰੱਸੀ ਨੂੰ ਇੱਥੋਂ ਤਾਂ ਚੱਕੋ, ਇੱਧਰੋਂ ਇਹ ਬਾਂਸ ਆਈ ਨਿਕਲ ਜਾਂਦਾ। ਤੇ ਆਹ ਫਸਾਈ ਵੀ ਆ ਫੱਟੀ ਇੱਧਰਲੀ, ਤੇ ਉਹ ਉਹਦੇ ਉਹਦੇ ਤੇ ਰੱਖੀ ਵੀ ਉਹਦੇ ਉਹ ਫੱਟੀ ਤੇ। ਇਹ ਐਂ ਚੱਕਦੇ ਨੇ, ਬਣਿਆ ਤਾਂ ਸਿਸਟਮ ਹੀ ਸਾਰਾ। ਲਓ ਵੀ ਮਿੱਤਰੋ, ਕਰੋ ਚੈੱਕ ਫਿਰ, ਲਾ ਦੇਣਾ ਮੈਟੋ ਮੈਟੀ। ਇੱਧਰ ਵੀ ਦੇਖ ਲਓ, ਇੱਥੋਂ ਐ ਥੋੜੀ ਜਿਹੀ ਐਂ ਜਿਹੀ ਬਣਾਤੀ ਹੈ, ਕਿਉਂਕਿ ਇਹਨਾਂ ਨੂੰ ਥੋੜੀ ਉੱਚੀ ਜਗ੍ਹਾ ਬਹਿਣ ਦੇ ਆਦਤ ਹੀ ਹੁੰਦੀ। ਜਿਵੇਂ ਆ ਬੈਠੇ ਨਾ ਹੁਣ ਸਾਰੇ, ਬਾਕੀ ਇੱਕ ਨਹੀਂ ਘੋਰਨੇ ਦਾ ਕਾਹਨੂੰ ਢਾਉਣੇ ਹਨਾ, ਘੋਰਨੇ ਢਾ ਲਾਂਗੇ ਰੋਕ ਕੇ ਥੋੜਾ ਟਾਈਮ। ਹੁਣ ਟਰੇਆਂ ਰੱਖ ਦਈਏ। ਤੇ ਠੀਕ ਆ ਬਾਈ, ਬੱਚਾ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦੱਸਾਂਗੇ ਆਇਆ ਕਿ ਨਹੀਂ।